ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਉੱਠ ਗਏ ਸੀਗੇ ਤੇ ਇਹ ਹਜੇ ਸ਼ਿਕਾਰੀ ਸੁੱਤੇ ਪਏ ਆ, ਕਿਉਂਕਿ ਸਵੇਰ ਦੇ ਵੱਜੇ ਸੀ ਹਜੇ 5। ਉੱਠਣ ਸਾਰ ਪਹਿਲਾਂ ਮੈਂ ਓਟਸ ਬਣਾਏ, ਕਿਉਂਕਿ ਅੱਜ ਕੰਮ ਤੇ ਜਾਣਾ ਸੀ। ਮੈਂ ਕਿਹਾ ਪਹਿਲਾਂ ਪਹਿਲਾਂ ਜਿੰਮ ਲਾ ਲਈਏ। ਕਹਿੰਦੀ ਮੈਂ ਵੀ ਉੱਠ ਕੇ ਤੁਹਾਡੀ ਹੈਲਪ ਕਰ ਦਿੰਨੀ ਆ। ਇਹਨੇ ਸੇਬ ਸੂਬ ਕੱਟਤਾ ਸੀ, ਐਬ ਸੂਬਸ ਦਿਖਣ ਲੱਗ ਗਈ। ਆਪਾਂ ਖਿੱਚਤੀ ਤਿਆਰੀ ਜਿੰਮ ਲਈ। ਜਿੰਮ ਜਾਂਦਿਆਂ ਜਾਂਦਿਆਂ ਮੈਂ ਕਿਹਾ ਮਾੜਾ ਜਿਹਾ ਮੇਰਾ ਸ਼ਾਟ ਲੈ ਲਾ, ਕਿਉਂ ਲੱਗਦਾ ਨਾ ਭਲਵਾਨ, ਪਰ ਇਹ ਨਹੀਂ ਪਤਾ ਵੀ ਇਹ ਤਾਂ ਹੋਰ ਹੀ ਕੰਮ ਕਰਦਾ ਜਿਹੜਾ ਤੁਹਾਨੂੰ ਪਤਾ ਹੀ ਨਹੀਂ। ਆਪਾਂ ਟੈਕਸੀ ਡਰਾਈਵਰ ਹੋਣ ਦੇ ਬਾਵਜੂਦ ਵੀ ਆਪਾਂ ਜਿੰਮ ਜਾਂਦੇ ਆ, ਪਰ ਤੁਸੀਂ ਕਿਉਂ ਨਹੀਂ ਜਾਂਦੇ? ਬਾਬਾ ਸਾਈਂ ਸਭ ਦਾ ਕੰਮ ਬਣਾਈਂ, ਮੇਰਾ ਵੀ ਸ਼ੁਰੂ ਕਰਾਈਂ। ਲਓ ਜੀ, ਉਸ ਤੋਂ ਬਾਅਦ ਆਪਾਂ ਮਾਰੀ ਜਿੰਮ ਦੇ ਵਿੱਚ ਐਂਟਰੀ। ਮੈਂ ਕਿਹਾ ਜੇ ਅੱਜ ਇਹ ਬੰਦੇ ਨੇ ਫੀਸ ਮੰਗੀ ਨਾ ਤੇ ਮੈਂ ਇਹਦਾ ਕਤਲ ਹੀ ਕਰ ਦੇਣਾ। ਉਹ ਇਹ ਕਹਿੰਦਾ, ਭਰਾਵਾ ਮੈਂ ਬੁੱਢਾ ਹੋ ਗਿਆ, ਪਾਸੇ ਕਰ ਲਾ, ਮੈਨੂੰ ਡਰ ਲੱਗਦਾ ਚਾਕੂ ਤੋਂ। ਮੈਂ ਮਾਰਿਆ ਸ਼ੀਸ਼ੇ ਮੂਹਰੇ ਪੋਜ਼ ਮਾਰਿਆ, ਕੌਫੀ ਦਾ ਇੱਕ ਪਾਊਚ ਸਿੱਟਿਆ ਅੰਦਰ ਨਿੰਬੂ ਨੂੰਬੂ ਪਾ ਕੇ। ਲਓ ਜੀ, ਮਾਰਤੀ ਜਿੰਮ 'ਚ ਐਂਟਰੀ ਤੇ ਇਹ ਬੰਦਾ ਨਾ ਆਵੇ ਕਦੇ ਹੋ ਹੀ ਨਹੀਂ ਸਕਦਾ। ਲਓ ਜੀ, ਅੱਜ ਕੋਈ ਹੋਰ ਹੀ ਸੱਪ ਕੱਢ ਮਾਰਿਆ, ਕਹਿੰਦਾ ਮੇਰੀ ਬਾਡੀ ਵੇਖ ਲਾ। ਮੈਂ ਕਿਹਾ ਕਿਉਂ, ਪੁਰਾਣੀਆਂ ਯਾਦਾਂ ਯਾਦ ਕਰਕੇ ਰੋਣਾ ਜਾਣੀ ਆ ਰਿਹਾ। ਪਹਿਲਾਂ ਕਰਦੇ ਹਾਂ ਆਪਾਂ ਵਾਰਮ ਅਪ। ਵਾਰਮ ਅਪ ਕਰਦਿਆਂ ਕਰਦਿਆਂ ਮੇਰੇ ਦਿਮਾਗ 'ਚ ਜਿਹੜੀ ਗੱਲ ਚੱਲ ਰਹੀ ਸੀ, ਮੈਂ ਕਿਹਾ ਇਹ ਨਾ ਹੋਵੇ ਕਿਤੇ ਮੈਥੋਂ ਕਲੱਚ ਹੀ ਨਾ ਨੱਪਿਆ ਜਾਵੇ, ਲੈਗ ਵੀ ਲਾਉਣੀ ਆ ਤੇ ਲਾਉਣੀ ਵੀ ਟਿਕਾ ਕੇ ਆ। ਪਹਿਲਾਂ ਬਾਡੀ ਨੂੰ ਵਾਰਮ ਅਪ ਕਰਦੇ ਹਾਂ, ਚੰਗੀ ਤਰ੍ਹਾਂ ਗਰਮ ਗੁਰਮ ਕਰਦੇ ਹਾਂ, ਕਿਉਂਕਿ ਫੇਰ ਹੀ ਐਕਸਰਸਾਈਜ਼ ਲੱਗੂਗੀ, ਫੇਰ ਹੀ ਸਾਰੀ ਦਿਹਾੜੀ ਚੁਸਤੀ ਫੁਰਤੀ ਰਹੂਗੀ। ਮੈਨੂੰ ਇਹ ਚੀਜ਼ ਨਹੀਂ ਸਮਝ ਆਉਂਦੀ, ਛੋਟਾ ਮੂੰਹ ਬੜੀ ਬਾਤ ਲੋਕਾਂ ਦੀ, ਲੋਕਾਂ ਨੇ ਗਿੱਦੜਾਂ ਦਾ ਗੂੰਹ ਪਹਾੜੀ ਕਿਉਂ ਚੜਾਇਆ ਹੋਇਆ? ਤੁਸੀਂ ਚੰਗੀਆਂ ਚੀਜ਼ਾਂ ਦੇਖੋ, ਚੰਗੀਆਂ ਆਦਤਾਂ ਸਿੱਖੋ। ਮੈਂ ਇੱਕ ਪੇਸ਼ੇ ਤੋਂ ਟੈਕਸੀ ਡਰਾਈਵਰ ਹੋਣ ਦੇ ਬਾਵਜੂਦ ਵੀ ਮੈਂ ਖਪਾ ਖੂਨ ਹੁੰਨਾ। ਕਿਹਦੇ ਲਈ ਹੁੰਨਾ? ਸਿਰਫ ਆਪਦੇ ਪਿਆਰੇ ਯਾਰਾਂ ਦੋਸਤਾਂ ਲਈ ਰੱਖ ਲਓ, ਆਪਦੇ ਪਿਆਰੇ ਸਰੋਤਿਆਂ ਲਈ ਰੱਖ ਲਓ। ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਐਡਾ ਤਕੜਾ ਮੈਨੂੰ ਸਪੋਰਟ ਦੇ ਰਿਹਾ, ਮੈਂ ਉਮੀਦ ਨਹੀਂ ਕਰੀ ਸੀਗੀ। ਇਸ ਕਰਕੇ ਆਪਣਾ ਮੋਟਿਵ ਇਹੀ ਆ ਵੀ ਆਪਣੇ ਤੋਂ ਕੁਝ ਸਿੱਖੋ। ਸਿੱਖਣ ਦਾ ਮਤਲਬ ਇਹ ਆ ਵੀ ਆਪਦੇ ਆਪ ਨੂੰ ਕੁਝ ਨਾ ਕੁਝ ਅੱਧਾ ਪੌਣਾ ਘੰਟਾ ਦਿਓ, ਕਿਉਂਕਿ ਮੇਰੇ ਤੇ ਕੋਈ ਤਲਵਾਰ ਨਹੀਂ ਧਰੀ ਹੁੰਦੀ ਵੀ ਮੈਂ ਉੱਠਣ ਸਾਰ ਜਿੰਮ ਜਾਣਾ ਤੇ ਫੇਰ ਕੰਮ ਕਰਨਾ। ਪੱਟ ਪੁੱਟ ਲਾ ਕੇ ਆਪਾਂ ਕਰਦੇ ਹਾਂ ਬਾਡੀ ਦੀ ਸਟ੍ਰੈਚਿੰਗ। ਸਟ੍ਰੈਚਿੰਗ ਕਰਦਿਆਂ ਕਰਦਿਆਂ ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗਦੀ ਆ, ਪੇਜ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਨੂੰ ਪਤਾ ਚੰਗੀਆਂ ਆਦਤਾਂ ਜਿਹੜੀਆਂ ਉਹ ਹੌਲੀ ਹੌਲੀ ਅਸਰ ਕਰਦੀਆਂ, ਪਰ ਅਸਰ ਕਰਦੀਆਂ ਨਾ ਉਹ ਜਦੋਂ ਫਿਰ ਇੱਕਦਮ ਹੀ ਹਨੇਰੀ ਲਿਆ ਦਿੰਦੀਆਂ। ਇਸ ਕਰਕੇ ਹਮੇਸ਼ਾ ਉਹ ਚੀਜ਼ ਬੰਦੇ ਨੂੰ ਫੋਲੋ ਕਰੋ ਜਿਹੜਾ ਤੁਹਾਨੂੰ ਕੁਝ ਨਾ ਕੁਝ ਸਿਖਾਉਂਦਾ। ਐਕਸਰਸਾਈਜ਼ ਲਾਉਣ ਤੋਂ ਬਾਅਦ ਲਓ ਜੀ, ਆਪਾਂ ਮਾਰਤੇ ਪੱਟਾਂ ਦਾ ਪੋਜ, ਮਾਰ ਕੇ ਥੋੜ੍ਹੀ ਜਿਹੀ ਫੁਕਰੀ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਸਮਾਪਤ, ਕਿਉਂਕਿ ਕੰਮ ਤੇ ਵੀ ਜਾਣਾ, ਇਹ ਨਾ ਹੋਵੇ ਮੁੜ ਕੇ ਕਿਤੇ ਮੈਥੋਂ ਕਲੱਚ ਨਾ ਨੱਪਿਆ ਜਾਵੇ, ਗੱਡੀ ਚਲਾਉਣ 'ਚ ਦਿੱਕਤ ਆਵੇ। ਤੇ ਆਪਾਂ ਚੱਲਦੇ ਹਾਂ ਘਰਾਂ ਨੂੰ। ਘਰੇ ਜਾ ਕੇ ਆਪਾਂ ਹੁੰਨੇ ਹਾਂ ਕੰਮ ਲਈ ਤਿਆਰ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਨੂੰ। Thank you so much.